ਅਹਿਮਦਗੜ ਤੋਂ ਟੈਂਟ ਕਰਾ ਆਂਦਾ ਭੀੜ ਤੋਂ ਬੈਂਡ ਸਦਾ ਆਂਦਾ ਇੱਕ ਅਦੀ ਬਸ ਯਾਦ ਦੱਸ ਜੇ ਬਸ ਦੀਆਂ ਯਾਦਾਂ ਤਾਂ ਬਹੁਤ ਨਹੀਂ ਪਰ ਕੈਮਰੇ 'ਚ ਦੱਸਣ ਵਾਲੀਆਂ ਨਹੀਂ ਹੈਗੀਆਂ 8 ਸਾਲਾਂ ਪੰਜ ਪੰਜ ਲੰਘ ਗਿਆ ਸੀ ਇਹ ਵਾਰ ਬ੍ਰੇਕ ਆ ਕਦੋਂ ਲੱਗੀਆਂ ਪੰਜ 6 ਮਹੀਨੇ ਜਾਂਦੇ ਨੇ 6 ਮਹੀਨੇ ਆੜ ਜਾਂਦੇ ਇੱਕ ਲੱਤ ਬੋਰ ਦੇ ਵਿੱਚ ਕਰਤੀ ਅੱਛਾ ਜੀ ਜਦੋਂ ਉਹ ਆਪਰਾ ਕੇ ਬੈਠਣ ਲੱਗੇ ਉਹ ਬੋਰ ਵਾਲੇ ਟੋਏ ਦੇ ਵਿੱਚ ਡਿਗੇ ਜਾ ਕੇ ਮੋਛਾ ਖੜੀਆਂ ਤੋਂ ਪਤਾ ਲੱਗ ਗਿਆ ਸੀ ਵੀ ਆਹ ਡਰਾਈਵਰ ਸਵੇਰੇ 4 ਵਜੇ ਚੱਲ ਪੈਂਦਾ ਸੀ ਰਾਤ ਨੂੰ 11 12 ਵਜੇ ਦਾ ਰੁਕੀ ਕੇ ਸੌਂ ਜਾਂਦੇ ਸੀ ਨਾ ਇਹ ਆਦੇ ਬੀੜੀ ਪੀਲੀ ਬੜੀ ذੂਬੜੀ ਲਾਹੀ ਵਿਆਹ ਕਰਾਇਆ ਸੀ ਉਦੋਂ ਕਿੰਨਾ ਕਿਚੌ ਸੀ ਯਾਰ ਜਿਨੇ ਖਾਦੇ ਉਹ ਵੀ ਪਸਤਾਉਗਾ ਜਿਨੇ ਨਹੀਂ ਖਾਦੇ ਉਹ ਵੀ ਪਸਤਾਉਗਾ ਆਈ 26 ਲੱਖ ਕਰ ਦਿੱਤੇ ਤੇ ਉਹਨਾਂ ਨੇ ਬੈਂਕਾਂ ਦਾ ਕੁੰਡੇ ਗੰਡੇ ਲਾ ਦੇ ਵੀ ਲੁੱਟਦਾ ਮਾਲ ਆ ਗਿਆ ਢੋਡੇ ਤੋਂ ਸੁਣ ਕੇ ਜਮ ਢੁੱਟ ਗਿਆ ਮੈਂ ਨਹੀਂ ਜਾਂਦਾ ਤੇ ਸਾਡੇ ਛੱਤਰ ਨਾ ਪਾ ਦਿਓ ਇੱਕ ਤਾਂ ਬਣਾ ਦੇ ਟੱਗ ਸ਼ਾਹ ਨਹੀਂ ਇੱਕ ਬਣਾ ਦੇ ਤੀਰੋ ਨੀਲੀ ਪਗੜੀ ਬਾੜੇ ਆਓ ਤੇਰਾ ਪਤਲਾ ਜਾ ਜੀ ਹਾਏ ਅਮਦਗੜ ਤੋਂ ਟੈਂਟ ਕਰਾ ਆਇੰਦਾ ਭੀੜ ਤੋਂ ਬੈਂਡ ਸਦਾ ਆਇੰਦਾ ਥੋੜੀ ਮੋਗੇ ਦੇ ਵਾਲ ਟੌਰ ਪੜੇ ਸਾਡੀ ਕੌਮਕਿਆਂ ਦੇ ਵਿੱਚ ਸਰਦਾਰੀ ਹੈ ਸਭ ਕਲੀਆਂ ਕੁਲੀਆਂ ਹੋ ਚੁੱਕੀਆਂ ਸਾਡੇ ਵਿਆਹ ਦੀ ਫੁੱਲ ਤਿਆਰੀ ਹੈ ਤਸੀ ਕਾਲ ਜੀ ਮੈਂ ਹਾਕਮ ਸਿੰਘ ਅਮਦਗੜੀ ਤੁਸੀਂ ਦੇਖ ਰਹੇ ਪੀੜੀ ਸੀ ਨੀ ਹੋ ਜੇ ਅੱਜ ਤੁਸੀਂ ਇੱਕ ਸੋਚਦੇ ਹੋਵੋਗੇ ਕਿ ਮੈਂ ਵਿਆਹ ਦੀ ਗੱਲ ਕਿਉਂ ਕਰ ਰਿਹਾ ਮੇਰਾ ਵਿਆਹ ਨਹੀਂ ਹੋ ਰਿਹਾ ਅਸੀਂ ਉਸ ਪਿੰਡ ਦੀ ਗੱਲ ਕਰ ਰਿਹਾ ਜਿੱਥੇ ਜਿਹੜੇ ਪਿੰਡ ਦੇ ਵਿੱਚ ਵਿਹਾਂ ਦੇ ਉੱਤੇ ਰੌਣਕਾਂ ਲੱਗਦੀਆਂ ਨੇ ਅਸੀਂ ਪਿੰਡ ਭੈਂਤੀਆ ਭੀੜ ਅਮਦਗੜ ਦੇ ਕੋਲੇ ਪਿੰਡ ਭੀੜਾ ਉਰੇ ਬੈਂਡ ਵਾਲੇ ਬਹੁਤ ਨੇ ਉਰੇ ਮਲਵੇਈ ਕਿੱਦੇ ਵਾਲੇ ਬਹੁਤ ਨੇ ਬੈਂਡ ਵਾਲੇ ਉਰੇ ਰੌਣਕ ਲਾਉਂਦੇ ਨੇ ਵਿਆਹ ਤੇ ਆਓ ਇਸ ਪਿੰਡ ਦੇ ਬਜ਼ੁਰਗਾਂ ਨਾਲ ਗੱਲਬਾਤ ਕਰਦੇ ਆਂ ਇਹਨਾਂ ਦੇ ਪਿੰਡ ਦਾ ਇਤਿਹਾਸ ਜਾਣਦੇ ਆਂ ਤੇ ਨਾਲ ਹੀ ਪੁੱਛਦੇ ਆਂ ਕਿ ਇਹਨੇ ਬੈਂਡ ਦੀ ਦੁਕਾਨਾ ਕਿਉਂ ਨਹੀਂ ਆਓ ਚੱਲੀਏ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਹੋਰ ਅੰਕਲ ਜੀ ਕਿਵੇਂ ਹੋ ਬਹੁਤ ਵਧੀਆ ਤੁਸੀਂ ਸੁਣਾਓ ਅਬ ਇਹ ਕਿਤਾ ਕਿਵੇਂ ਨਹੀਂ ਬਹੁਤ ਵਧੀਆ ਡਿਊਟੀ ਤੋਂ ਰਿਟਾਇਰ ਹੋ ਗਏ ਹੁਣ ਜ਼ਿੰਮੇਵਾਰੀ ਵਧੀਆਂ ਨੇ ਹਾਂ ਬਹੁਤ ਵਧੀਆ ਹੁਣ ਤੱਕ ਅਸੀਂ ਵੱਧ ਗਿਆ ਹਾਂ ਤੇ ਹਾਂ ਹੁਣ ਤੇ ਪਹਿਲਾਂ ਦਾ ਫਰਕ ਦੱਸੋ ਪਹਿਲਾਂ ਡਿਊਟੀ ਸੀਗੀ ਪੂਰੀ ਟਾਈਮ ਦੀ ਹੁਣ ਤਾਂ ਪਤਾ ਨਹੀਂ ਕਿੰਨੇ ਕ ਘੰਟੇ ਲੱਗ ਜਾਂਦੇ ਨੇ ਹੁਣ ਤਾਂ ਡਿਊਟੀ ਤੋਂ ਓਵਰ ਹੀ ਚੱਲਦਾ ਕੰਮ ਠੀਕ ਹੈ ਜੀ ਹਾਂਜੀ ਹਾਂ ਹੁਣ ਤਾਂ ਮਤਲਬ ਕਿ ਆ ਕਰਲਾ ਉਹ ਕਰਲਾ ਬਾਧੂ ਦੀਆਂ ਗੱਲਾਂ ਨਹੀਂ ਗੀਆਂ ਬਹੁਤ ਠੀਕ ਹੈ ਜੀ ਹਾਂਜੀ ਹਾਂ ਐਕਸਟਰਾ ਕੰਮ ਇਹਨਾਂ ਬਾਰੇ ਦਰਸ਼ਕਾਂ ਨੂੰ ਦੱਸ ਦਈਏ ਇਹ ਮਾਸਟਰ ਜਗਦੀਸ਼ ਸਿੰਘ ਜੀ ਨੇ ਆਲੇ-ਦਾਲੇ ਪਿੰਡਾਂ ਵਾਲੇ ਦਾ ਜਾਣਦੇ ਸਾਰਾ ਪੰਜਾਬ ਹੁਣ ਜਾਣੂਗਾ ਇਹਨਾਂ ਨੂੰ ਮਾਸਟਰ ਜੀ ਕੋਈ ਸਕੂਲ ਟਾਈਮ ਦੀਆਂ ਯਾਦਾਂ ਦੱਸੋ ਸਕੂਲ ਟਾਈਮ ਚ ਜਦੋਂ ਅਸੀਂ ਇੱਥੇ ਪੜ੍ਹਦੇ ਸੀਗੇ ਜੀ ਪ੍ਰਾਇਮਰੀ ਸਕੂਲ ਸਾਡੇ ਪਿੰਡੇ ਆ ਪਹੀੜ ਜੀ ਤੇ ਹਾਈ ਸਕੂਲ ਵੀ ਇੱਥੇ ਹੀ ਆ ਜੀ ਆ ਮੇਰੇ ਕਲਾਸ ਫੱਲੇ ਬੱਠੇ ਨੇ ਮਲਕੀਤ ਸਿੰਘ ਠੀਕ ਹੈ ਜੀ ਤੇ ਹੋਰ ਵੀ ਇੱਕ ਹੋਰ ਮਲਕੀਤ ਸਿੰਘ ਸੀਗੇ ਜਦੋਂ ਛੋਟੇ ਛੋਟੇ ਹੁੰਦੇ ਸੀ ਕਈ ਵਾਰੀ ਜੀ ਉਹਨਾਂ ਦੇ ਘਰੇ ਖੇਡਦੇ ਸੀ ਮੁਰਗੀਆਂ ਰੱਖੀਆਂ ਹੁੰਦੀਆਂ ਸੀਗੀਆਂ ਠੀਕ ਹੈ ਜੀ ਤੇ ਮੁਰਗੀ ਕਿਤੇ ਆਂਡਾ ਦੇਣ ਲੱਗੀ ਠੀਕ ਹੈ ਜੀ ਸਾਨੂੰ ਪਤਾ ਨਹੀਂ ਸੀਗਾ ਔਰ ਦੇਖਿਆ ਉਹ ਥੋੜੀ ਜੀ ਹਲਦੀ ਜੀ ਸੀ ਮੈਂ ਨੱਟ ਕੇ ਮਲਕੀਦਨ ਕੇ ਮਲਕੀ ਤਾਂ ਇਨੱਟ ਕੇ ਉਹ ਮੁਰਗੀਸ ਹੁੰਦੀ ਆ ਬੜਾ ਫੱਟਾ ਸੋ ਇਸ ਤਰ੍ਹਾਂ ਦੀਆਂ ਗੱਲਾਂ ਵਕ ਤਾਂ ਉਦੋਂ ਚੱਲਦੀਆਂ ਰਹਿੰਦੀ ਅਸੀਂ ਤੁਸੀਂ ਸ਼ਰਾਰਤਾਂ ਕਿਵੇਂ ਦੀਆਂ ਕਰਦੇ ਜਦੋਂ ਤੁਸੀਂ ਹੁਣ ਬੱਚਿਆਂ ਨੂੰ ਪੜਾਉਂਦੀ ਉਹ ਬੱਚੇ ਕਿਵੇਂ ਦੀ ਸ਼ਰਾਰਤ ਕਰਦਾ ਉਹਨਾਂ 'ਚ ਕੀ ਡਿਫਰੈਂਸ ਸਾਡੇ ਵਾਲੀਆਂ ਸ਼ਰਾਰਤਾਂ ਹੋਰ ਹੁੰਦੀਆਂ ਸੀਗੀਆਂ ਜਿਵੇਂ ਪੜ੍ਹਦੇ ਪੜ੍ਹਦੇ ਪ੍ਰਾਇਮਰੀ ਦੀ ਮੈਂ ਦੱਸਦਾ ਤੁਹਾਨੂੰ ਗੱਲ ਜੀ ਸ਼ਾਹੀ ਪਕਾਉਂਦੇ ਹੁੰਦੇ ਸੀ ਦੁਆਤ ਦੇ ਵਿੱਚ ਪਾ ਕੇ ਜੀ ਉਹਨੂੰ ਹਿਲਾਉਂਦੇ ਸੀ ਬਹੁਤ ਚਿਰ ਜੀ ਹਿਲਾਉਣ ਤੋਂ ਬਾਅਦ ਉਦੋਂ ਜਦੋਂ ਡੁਬਕਾ ਲੈਣਾ ਕਈ ਵਾਰੀ ਕੱਚੀ ਹੁੰਦੀ ਸੀ ਜੀ ਫਿਰ ਜਦੋਂ ਦੇਖਣਾ ਵੀ ਸਾਡੀ ਸ਼ਾਹੀ ਦਾ ਕੱਚੀ ਆ ਜੀ ਦੂਸਰੇ ਦੀ ਪੱਕੀ ਆ ਫਿਰ ਹੌਲੀ ਕੇ ਦੇ ਕੇ ਮਲਕ ਦੇ ਕੇ ਪਿੱਛੇ ਦੀ ਜਾਣਾ ਜੀ ਜਾ ਕੇ ਉਹਦੇ ਦਵਾਤ ਦੇ ਵਿੱਚੋਂ ਡੁਬਕਾ ਲੈਣਾ ਠੀਕ ਜੀ ਤੇ ਡੁਬਕਾ ਲੈ ਕੇ ਲਿਖਣ ਲੱਗਣਾ ਤੇ ਉਹਨੇ ਸ਼ਿਕਾਇਤ ਲਾਉਣੀ ਮਾਸਟਰ ਜੀ ਕਹਿੰਦੇ ਸੀ ਉਦੋਂ ਜੀ ਮਾਸਟਰ ਜੀ ਮੇਰੀ ਦਵਾਤ ਚੋਂ ਡੁਬਕਾ ਲੈ ਗਿਆ ਜੀ ਉਹਨਾਂ ਨੇ ਕਿਹਾ ਉਰਿਆ ਉਰਿਆ ਜੀ ਇਧਰ ਹੁਣ ਇਹਨੂੰ ਪੰਜ ਡੁਬਕੇ ਦੇ ਅਸੀਂ ਕਿਹਾ ਲੈ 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 ਸਾਡੀ ਤਾਂ ਕੱਚੀ ਆ ਹੋਰ ਲੈ ਲੈ ਮਤਲਬ ਕੋਈ ਇਸ ਤਰ੍ਹਾਂ ਦੀਆਂ ਸ਼ਰਾਰਤਾਂ ਛੋਟੀਆਂ ਛੋਟੀਆਂ ਚੱਲਦੀਆਂ ਰਹਿੰਦੀਆਂ ਸੀਗੀਆਂ ਉਦ ਸਿਸਟਮ ਮੈਸੇਜ ਆ ਸੀਗਾ ਤੇ ਜਿਹੜੇ ਅੱਜ ਕੱਲ ਬੱਚੇ ਸ਼ਰਾਰਤ ਕਰਦੇ ਤੁਸੀਂ ਪੜਾਉਂਦੇ ਹੁੰਦੇ ਸੀਗੇ ਉਦੋਂ ਹੀ ਉਹ ਬੱਚੇ ਕਿਵੇਂ ਦੀ ਸ਼ਰਾਰਤ ਕਰਦੇ ਅੱਜ ਕੱਲ ਦੀਆਂ ਸ਼ਰਾਰਤਾਂ ਹੋਰ ਨੇ ਅੱਜ ਕੱਲ ਤਾਂ ਮੋਬਾਈਲ ਜੋਗਾ ਜੀ ਜੀ ਮੋਬਾਈਲ ਦੇ ਉੱਤੇ ਮੈਸੇਜ ਭੇਕੇ ਭੇਜ ਕੇ ਵੀ ਸ਼ਰਾਰਤਾਂ ਕਰਦੇ ਨੇ ਵੈਸੇ ਵੀ ਜੀ ਤੇ ਇੱਕ ਸ਼ਰਾਰਤ ਉਸ ਵੇਲੇ ਦੀ ਮੈਨੂੰ ਵੈਸੇ ਹੋਰ ਜ਼ਿਆਦਾ ਯਾ ਜੀ ਜੀ ਹੁਣ ਦੋ ਮੈਂ ਉਹਨਾਂ ਦਾ ਨਾਂ ਨਹੀਂ ਲੈਣਾ ਜੀ ਤੇ ਬੋਰ ਹੁੰਦਾ ਸੀ ਸਕੂਲ ਦੇ ਵਿੱਚ ਕੀਤਾ ਹੋਇਆ ਠੀਕ ਹੈ ਜੀ ਤੇ ਜਦੋਂ ਟੀਚਰ ਆਏ ਕੁਰਸੀ ਦੀ ਇੱਕ ਲੱਤ ਬੋਰ ਦੇ ਵਿੱਚ ਕਰਤੀ ਅੱਛਾ ਜੀ ਤੇ ਜਦੋਂ ਉਹ ਆਪ ਕਾ ਕੇ ਬੈਠਣ ਲੱਗੇ ਉਹ ਬੋਰ ਵਾਲੇ ਟੋਏ ਦੇ ਵਿੱਚ ਡਿਗੇ ਜਾ ਕੇ ਜਾਣ ਦੀ ਫਿਰ ਵੱਡ ਵੀ ਪੂਰੀ ਪਈ ਐ ਚੰਗੀ ਤਰ੍ਹਾਂ ਮਤਲਬ ਕੋਈ ਐਸੀ ਤਰ੍ਹਾਂ ਦੀ ਸ਼ਰਾਰਤ ਤਾਂ ਹੁੰਦੀ ਐ ਉਸ ਉਹਨਾਂ ਦਿਨ ਦੇ ਵਿੱਚ ਤੁਸੀਂ ਤੇ ਕਿੰ ਲੋ ਕੁੱਟ ਖਾਣ ਵਾਲੀ ਜਵਾਕਾਂ ਨੂੰ ਕਿੰਨਾ ਕੁੱਟਿਆ ਸੀ ਜਵਾਕਾਂ ਨੂੰ ਪੂਰੀ ਠਾਣੇਦਾਰੀ ਕੀਤੀ ਐ ਜੀ ਕੋਈ ਦਿਨ ਬਹੁਤ ਵੱਡੇ ਆ ਹਾਂ ਜੀ ਕੋਈ ਸਭ ਤੋਂ ਸ਼ਰਾਰਤੀ ਜਵਾਕ ਜਿਹੜਾ ਤੁਹਾਨੂੰ ਯਾਦ ਹੋਵੇ ਇਹਨੂੰ ਮੈਂ ਪੁਰਾਣੇ ਨੂੰ ਕੁੱਟਿਆ ਤੇ ਅੱਜ ਉਹ ਬੰਦਾ ਬਣਿਆ ਹੋਇਆ ਹਾਂ ਜੀ ਰੁੜ ਕੇ ਮੈਂ ਪੜਾਉਂਦਾ ਸੀ ਜੀ ਉੱਥੇ ਇੱਕ ਸੀਗਾ ਮੁੰਡਾ ਤੇ ਉਹਨੂੰ ਮੈਂ ਬਹੁਤ ਕਿਹਾ ਯਾਦ ਕਰਲਾ ਯਾਦ ਕਰਲਾ ਨਹੀਂ ਯਾਦ ਕਰਕੇ ਇੱਕ ਦਿਨ ਗੁੱਸਾ ਆਇਆ ਜੀ ਡੈਸਕਾਂ ਦੇ ਵਿੱਚ ਹੀ ਕੁੱਟਿਆ ਉਹਨੂੰ ਤਿੰਨ ਜਾਣੇ ਸੀ ਉਹ ਤਿੰਨ ਠੀਕ ਹੈ ਜੀ ਫਰੈਂਡ ਪੂਰੇ ਜੀ ਜੀ ਵਿੱਚ ਹੀ ਉਹ ਕੰਧ ਦੇ ਨਾਲ ਲਾ ਲਾ ਕੇ ਇੰਨਾ ਕੁੱਟੇ ਫਿਰ ਉਸ ਤੋਂ ਬਾਅਦ ਉਹ ਕੰਮ ਕਰਕੇ ਆਉਣ ਲੱਗੇ ਤੇ ਬਾਅਦ ਦੇ ਵਿੱਚ ਮੈਨੂੰ ਉਹ ਡੇਲੋ ਸਕੂਲ ਦੇ ਵਿੱਚ ਮਿਲੇ ਜੀ 11ਵੀਂ ਦੇ ਵਿੱਚ ਪੜ੍ਹਦੇ ਜੀ ਜੀ ਪੈਰੀ ਹੱਥ ਲਾਇਆ ਚਰਨ ਸੀ ਉਸ ਮੁੰਡੇ ਦਾ ਨਾਂ ਜੀ ਮੈਂ ਮੈਂ ਕਿਹਾ ਵੀ ਚਰਨ ਸਿੰਘ ਕਿਵੇਂ ਆ ਕਹਿੰਦਾ ਜੀ ਉਸ ਦਿਨ ਦੀ ਕੁੱਟ ਨੇ ਬੰਦੇ ਬਣਾਤੇ ਜੀ ਅੱਜ ਡੇਲੋ ਆ ਕੇ ਅਸੀਂ ਇਸ ਸਕੂਲ ਦੇ ਵਿੱਚੋਂ ਤਿੰਨੇ ਜਾਣੇ ਪਹਿਲੇ ਦੂਜੇ ਤੀਜੇ ਨੰਬਰ ਤੇ ਆਏ ਹਾਂ। ਸੋ ਇਹ ਕੁੱਟ ਦਾ ਇੰਨਾ ਅਸਰ ਹੁੰਦਾ। ਘਰੋਂ ਕੰਮ ਕਰਦੇ ਆਂ ਆਨਲਾਈਨ ਕਲਾਸਾਂ ਸ਼ੁਰੂ ਹੋਈਆਂ ਸੀਗੀਆਂ। ਹਾਂਜੀ। ਉਹ ਵੀ ਕੰਮ ਦੇਖਿਆ ਤਾਂ ਉਹਨੂੰ ਨਾਲ ਤੋਂ ਸੌਖਾ ਕਿਹੜਾ ਲੱਗਦਾ ਜੀ ਸਭ ਤੋਂ ਵਧੀਆ ਕਿਹੜਾ ਤੇ ਸੌਖਾ ਕਿਹੜਾ? ਜਿਹੜਾ ਕੰਮ ਜਿਹੜਾ ਹੋਣਾ ਕੰਪਿਊਟਰ ਵਾਲਾ ਉਹ ਹੈਗਾ ਦਿਮਾਗੀ। ਜੀ। ਤੇ ਪਹਿਲੇ ਕੰਮ ਦੇ ਵਿੱਚ ਲੁਤਫੀ ਆਉਂਦਾ ਸੀ ਕੰਮ ਕਰਨ ਦੇ ਵਿੱਚ ਬੋਰੀ ਵਿਛਾ ਕੇ ਰਾਤ ਨੂੰ ਲੈਂਪ ਜਗਾ ਕੇ ਚਿਮਨੀ ਮਾਂਜਣੀ। ਉਹ ਜਿਹੜਾ ਕੰਮ ਕਰਨਾ ਉਹਦੇ ਵਿੱਚ ਜ਼ਿਆਦਾ ਆਨੰਦ ਆਉਂਦਾ ਸੀ। ਹੋਣ ਵਾਲੇ ਦੇ ਵਿੱਚ ਤਾਂ ਆਪਣਾ ਸਰੀਰ ਖਰਾਬ ਕਰਨ ਵਾਲੀ ਗੱਲ ਆ ਅੱਖਾਂ ਖਰਾਬ ਹੁੰਦੀਆਂ ਨੇ ਯਾਦ ਆਸਤੇ ਖਰਾਬ ਹੁੰਦੀ ਆ ਸਿਰ ਦੁਖਣ ਲੱਗਦਾ ਉਹਨਾਂ ਦਿਨਾਂ ਦੇ ਵਿੱਚ ਜਿਹੜੇ ਪੜ੍ਹਦੇ ਸੀ ਉਹਨਾਂ ਬੱਚਿਆਂ ਦੀ ਜਿਹੜੀ ਉਸ ਤਰ੍ਹਾਂ ਦੀ ਲਿਖਣ ਦੀ ਆਦਤ ਬਣਦੀ ਸੀ ਫੱਟੀਆਂ ਲਿਖੀਆਂ ਜਾਂਦੀਆਂ ਸੀ ਲਿਖਾਈ ਬਣਦੀ ਸੀ ਹੁਣ ਤਾਂ ਨਾ ਲਿਖਾਈ ਆ ਮੋਬਾਈਲ ਸਾਰਾ ਕੁਝ ਖਾ ਗਿਆ ਕੰਪਿਊਟਰ ਸਾਰਾ ਕੁਝ ਖਾ ਗਿਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਔਰ ਅੰਕਲ ਜੀ ਕਿਵੇਂ ਹੋ ਓਕੇ ਠੀਕ ਹੈ ਸਿਰ ਤਾਂ ਕਿਵੇਂ ਨੇ ਸਿਹਤ ਵਧੀਆ ਸਟਾਰਟ ਵਾਂ ਸ਼ੁਰੂ ਹੋ ਗਿਆ ਗੱਲ ਅੱਛੇ ਭੱਜੇ ਫਿਰਦੇ ਆ ਭੱਜੇ ਪਾਉਂਗਾ ਮਰੇ ਸੇ ਇਧਰ ਆ ਜੀ ਆ 7-8 ਕਿਲੋਮੀਟਰ ਤੁਰਨਾ ਰੋਜ਼ ਜੀ ਦੇਲੀ ਰੂਟੀਨ ਆ ਠੀਕ ਹੈ ਜੀ 8-9 ਕਿਲੋਮੀਟਰ ਤੁਰਨਾ ਹੀ ਤੁਰਨਾ ਕੋਈ ਪ੍ਰੋਬਲਮ ਨਹੀਂ ਆ ਜੀ ਵੀ ਹੀਟ ਤੇ ਜੇ ਆਪਾਂ ਦੇਖਦੇ ਆਂ ਤਾਂ ਉਰੇ ਨਾ ਬੈਂਡ ਵਾਜ ਵਾਲੀਆਂ ਦੁਕਾਨਾਂ ਬਹੁਤ ਨੇ ਇਹ ਦਾ ਕੀ ਆ ਉਹਦੇ ਬਾਰੇ ਦੱਸੋ ਪਿੰਡ ਦੇ ਇਹਦੇ ਨਾਲ ਦੇਖੋ ਗੱਲ ਹੈ ਪਹਿਲਾਂ ਸਾਡਾ ਮਸ਼ਹੂਰ ਹੁੰਦਾ ਸੀ ਪਿੰਡ ਗੱਡੇ ਆਲਾ ਪਿੰਡ ਠੀਕ ਹੈ ਜੀ ਗੱਡਿਆਂ ਵਾਲਾ ਪਿੰਡ ਜੀ ਜੀ ਤੇ ਉਸ ਤੋਂ ਬਾਅਦ ਫਿਰ ਬੈਂਡ ਵਾਲਾ ਮਸ਼ਹੂਰ ਹੋ ਗਿਆ ਜੀ ਤੇ ਰੋਜ਼ਗਾਰ ਦਾ ਕਮੀ ਸੀ ਰੋਜ਼ਗਾਰ ਨਹੀਂ ਮਿਲਦਾ ਤੇ ਇੱਕ ਰੋਜ਼ਗਾਰ ਮਹਿੰਦਾਨੀਆਂ ਦੁਕਾਨਾਂ ਵੀ ਹੈ ਨਹੀਂ ਜਿੰਨੇ ਬੈਂਡ ਵਾਲੇ ਨੇ ਰੋਜ਼ਗਾਰ ਨਮਾ ਪੈਦਾ ਹੋਇਆ ਜੀ ਜੀ ਤੇ ਕੋਈ ਵਧੀਆ ਮੈਨੂੰ ਤਾਂ ਵਧੀਆ ਲੱਗਿਆ ਤੇ ਅੱਗੇ ਨਾ ਜਿਹੜੇ ਮਾਸਟਰ ਤੇ ਮਾਪੇ ਹੁੰਦੇ ਸੀ ਜੀ ਉਹਨਾਂ ਦਾਸ ਵਿੱਚ ਤਾਲਮੇਲ ਬਹੁਤ ਹੁੰਦਾ ਸੀ ਜੀ ਤੇ ਉਹ ਇੱਕ ਵਾਰੀ ਮੈਂ ਨੂੰ ਮੈਂ ਪੰਜਵੀਂ ਸੀ ਛੇਵੀਂ ਚ ਜੀ ਤੇ ਮੈਨੂੰ ਕੁਝ ਦੋ ਬੱਚੇ ਲੈ ਗਏ ਬਾਹਰ ਅੱਧੀ ਛੁੱਟੀ ਤੇ ਉਹ ਅਸੀਂ ਬੀੜੀਆਂ ਉਹ ਉਹ ਤਾਂ ਬੀੜੀਆਂ ਪੀਂਦੇ ਸੀ ਉਹ ਮੈਨੂੰ ਵੀ ਉਹਨਾਂ ਨੇ ਲਵਾਤਾ ਘਾਸ ਜੀ ਮੈਂ ਵੀ ਲਾ ਲਿਆ ਉਹ ਸਾਡੇ ਪਿੰਡ ਤੁਸੀਂ ਮਿੰਦਰ ਸਿੰਘ ਮਾਸਟਰ ਉਹ ਸਾਡੇ ਘਰ ਦੇ ਵਿੱਚ ਦੀ ਨੱਕ ਸਕੂਲ ਜਾਂਦੇ ਹੁੰਦੇ ਸੀ ਜੀ ਜੀ ਤੇ ਉਹ ਨਾ ਜਦੋਂ ਅਸੀਂ ਮਤਲਬ ਸਾਨੂੰ ਉਹਨੇ ਬੁਲਾਇਆ ਕਿ ਦੋਰੇ ਆਓਏ ਕਿਹੜੇ ਕਿਹਨੇ ਕਹਿੰਦੇ ਬੀੜੀਆਂ ਪੀਤੀਆਂ ਨੇ ਜੀ ਹਾਂ ਦੋ ਜਾਨੇ ਜਿਹੜੇ ਸੀ ਇਹ ਪੀਂਦੇ ਉਹਦੇ ਉਹਦੇ ਦਾ ਬਾਪ ਵੀ ਪੀਂਦੇ ਸੀ ਤੇ ਸਾਡਾ ਕੋਈ ਨਹੀਂ ਸੀ ਪੀਂਦਾ ਜੀ ਉਹ ਕਹਿੰਦਾ ਵੀ ਅਸੀਂ ਤਿੰਨ ਜਾਨੇ ਸੀ ਕਿ ਮਨੀਆਂ ਤੂੰ ਵੀ ਸੀ ਓਏ ਮੈਂ ਕਿਹਾ ਜੀ ਮੈਂ ਵੀ ਸੀ ਜੀ ਤੇ ਉਹ ਕਹਿੰਦਾ ਫੇਰ ਐ ਕਰ ਤੁਸੀਂ ਜਾਓ ਏ ਉਹਨਾਂ ਦੋਨਾਂ ਦੇ ਛੜ ਤੱਕਾਂ ਛੋੜ ਦਾ ਬਾਪ ਵੀ ਪਿੰਦੇ ਆ ਜੀ ਮੈਨੂੰ ਉਹਨੇ ਕੁੱਟਿਆ ਬਹੁਤ ਐਨਾ ਕੁੱਟਿਆ ਮੈਨਾਂ ਉਹਨੇ ਪੁਲਿਸ ਵੀ ਨਹੀਂ ਖੋਲਦੀ ਇਹਨਾਂ ਨੇ ਕੁੱਟਿਆ ਮੈਨੂੰ ਠੀਕ ਫੇਰ ਅਸੀਂ ਲੰਘਿਆ ਉਦੋਂ ਸਾਡੇ ਮੇਰੀ ਮੇਰੀ ਦਾਦੀ ਨੂੰ ਕਹਿੰਦੇ ਭਾਬੀ ਕਹੀਂ ਤੇਰੇ ਮੁੰਡੇ ਦੀ ਗੱਲ ਮ ਬੜੀ ਦਰੋਫੜੀ ਲਾਹੀ ਉਹ ਕਹਿੰਦੀ ਮਹਿੰਦਰ ਸਿੰਘ ਕੀ ਗੱਲ ਹੋ ਗਈ ਉਹ ਕਹਿੰਦੇ ਸਾਡੇ ਵੀੜੀ ਪੀ ਲਈ ਅਸਈ ਉਹ ਕਹਿੰਦੀ ਫੇਰ ਅੱਜ ਫੇਰ ਲਾ ਦੇ ਅੱਜ ਕਹਿੰਦੀ ਇੱਕ ਟਿੱਕ ਫੇਰ ਲਾ ਦੇ ਯਾਨੀ ਉਹ ਕੁੱਟ ਖਾਧੀ ਜੀ ਮੇਰੇ ਇੰਨੀ ਕੰਮ ਆਈ ਆ ਅੱਜ ਤੱਕ ਆਪਾਂ ਮੁੜ ਕੇ ਉਸ ਰਾਹ ਨਹੀਂ ਪੈ ਕਿਸੇ ਨੂੰ ਨਾ ਮਾਰ ਸ਼ਰਾਬ ਦੇ ਨਾ ਕਿਸੇ ਹੋਰ ਕੋਈ ਅੱਗੇ ਤਾਲ ਮਿਲ ਬਹੁਤ ਹੁੰਦਾ ਜੀ ਜੀ ਬਈ ਅਸੀ ਗੱਲ ਜੀ ਦਸਰੀ ਗੱਲ ਜੀ ਬਈ ਤੁਸੀਂ ਦੋਨੇ ਪੜੇ ਹੋਏ ਆ ਇਹਨਾਂ ਦਾ ਸਾਨੂੰ ਸਾਡੇ ਚ ਬਹੁਤ ਡਰ ਆ ਅਸੀਂ ਇਹਨਾਂ ਤੋਂ ਬਹੁਤ ਡਰਦੇ ਆ ਛੋਟੇ ਹੁੰਦੇ ਤੋਂ ਡਰਦੇ ਆ ਜਦੋਂ ਦੇ ਹੁੰਨੇ ਆ ਤੁਸੀਂ ਇਹਨਾਂ ਦੀ ਕੋਈ ਬਚਪਨ ਦੀ ਸ਼ਰਾਰਤ ਦੱਸੋ ਕੋਈ ਵਧੀਆ ਜੀ ਅਸੀਂ ਇਹਨਾਂ ਨੂੰ ਸਿੱਧੇ ਪੁੱਛ ਨਹੀਂ ਸਕਦੇ ਤੁਸੀਂ ਦੱਸ ਦਿਓ ਨਹੀਂ ਸ਼ਾਰਤ ਆ ਜੇ ਅਸੀਂ ਕਰੀਆਂ ਤਾਂ ਜਾਂਦੇ ਜੇ ਭੇਜਦੇ ਆ ਬਹੁਤ ਜੀ ਤੇ ਬੁੜਾ ਹੁੰਦਾ ਜੀ ਸ਼ਬਦ ਲੋਜੀ ਥਾਣੇਦਾਰ ਆ ਜਾਂ ਬੁੜਾ ਵਾ ਅੱਛਾ ਜੀ ਪੂਰਾ ਡਰ ਲੱਗਦਾ ਹੁੰਦੀ ਪਹਿਲਾਂ ਤਾਂ ਬੁੜਾ ਨਾਲ ਮੱਥਾ ਮਾਰਨਾ ਚਕੂਲੇ ਜਾਣਾ ਜੀ ਥੂਲਾ ਹੁਣ ਸਰ ਫੇਰ ਆਪ ਦੇ ਤੰਦੇ ਤੰਦੇ ਕਰਕੇ ਜੀ ਫੇਰ ਅਸੀਂ ਪੁੱਠੇ ਪੰਗੇ ਲੈਣੇ ਜੀ ਤੇ ਸਾਡੇ ਹੁੰਦੀ ਸੀ ਆ ਰੋਟਾ ਬਹੁ ਭਾਰੀ ਬਿਲਕੁਲ ਜੀ ਰੇੜੇ ਜੋ ਉੱਥੇ ਰੇੜੀ ਹੁੰਦੀ ਸੀ ਚਰਨ ਜੀ ਦੀ ਜੀ ਤੇ ਪੁੱਠੇ ਪੰਗੇ ਪਹਿਲਾਂ ਤਾਂ ਰੇੜੀ ਨੂੰ ਜ਼ੋਰ ਮਾਰਨਾ ਅਸੀਂ ਪੱਠਾ ਲਾ ਕੇ ਵੀ ਦੇਖਦੇ ਜੀ ਜੀ ਜਾਣ ਚੱਕੂ ਆ ਕਾ ਨਹੀਂ ਚੱਕੂ ਠੀਕ ਹੈ ਜੀ ਰੋ ਪੰਗਲੇ ਲੈਣੇ ਉਦੋਂ ਬਾਅਦ ਫਿਰ ਉਦੋਂ ਛੜਾ ਛਟੜਾ ਫੇਰੇ ਜੀ ਜਾਣਾ ਬਰੋਟੇ ਤੇ ਫਿਰ ਕਬੂਤਰ ਛਟੜੇ ਏਡਾਂ ਲਾਉਣੇ ਵੀ ਚਟੇ ਠੀਕ ਜੀ ਚਟੇ ਫੜਨੇ ਫਿਰ ਉਦੋਂ ਬਾਅਦ ਉਹ ਤਨੇ ਵੇੜਾ ਆ ਕੇ ਫਿਰ ਦੇਖਣੀ ਆਣੀ ਆਸੀ ਰਾਮਲੀਲਾ ਜੀ ਰਾਮਲੀਲਾ ਦੇਖਣ ਜਾਣੀ ਇੱਥੇ ਫਿਰ ਉੱਥੇ ਕੋਈ ਕੰਮ ਛੱਡਿਆ ਨਹੀਂ ਕਿਸੇ ਦੀ ਰੇੜੀ ਧੱਕ ਦੀ ਕਿਸਦਾ ਕੁਝ ਕਾਰ ਤਾਂ ਦਾ ਖੇੜ ਦੇ ਹੋੜ ਦੇ ਪੰਨੇ ਉਹਨਾਂ ਦੇ ਜਾ ਦੇਖਣਾ ਵੀ ਕੌਣ ਓਏ ਪੀੜਾ ਵਾਲਾ ਵੀ ਪੈ ਜੋ ਵੀ ਇਹ ਤਾਂ ਪੀੜਾ ਵਾਲੇ ਨੇ ਸੱਚੀ ਗੱਲ ਸੱਚੀ ਗੱਲ ਬਈ ਕੀ ਨਾਮ ਹੈ ਜੀ ਮੇਰਾ ਨਾਮ ਹਰਦੇਸ਼ ਸਿੰਘ ਆ ਜੀ ਜੇ ਤੁਸੀਂ ਕੀ ਕਰਦੇ ਬਾਈ ਜੀ ਮੈਂ ਅੱਜ ਕੱਲ ਮਤਲਬ ਬੇਲਾ ਜੀ ਜੀ ਹਾਂ ਜੀ ਪਹਿਲਾਂ ਕੀ ਕਰਦੇ ਸੀ ਪਹਿਲਾਂ ਮੈਂ ਰਹਾ ਸੀ ਐਕਸਾਈਜ ਐਂਡ ਟੈਕਸ ਡਿਪਾਰਟਮੈਂਟ ਵਿੱਚ ਠੀਕ ਹੈ ਅੱਜ ਰਿਟਾਇਰਡ ਆ ਜੀਟੂ ਠੀਕ ਹੈ ਜੀ ਬਈ ਫਿਰ ਡਿਊਟੀ ਦੌਰਾਨ ਦੀ ਕੋਈ ਜ਼ਿਆਦਾ ਦੱਸੋ ਸਾਂਝੀ ਕਰੋ ਸਾਡੇ ਨਾਲ ਕੋਈ ਵਧੀਆ ਜੀ ਕਿਹੜਾ ਮਤਲਬ ਮਾਪਾ ਲੱਗਿਆ ਸੀ ਧਰਮਕੋਟ ਲੱਗਿਆ ਸੀ ਜੀ ਤੇ ਉਸ ਸਰਕਾਰੀ ਖਜ਼ਾਨੇ ਸਰਕਾਰੀ ਪੈਸਾ ਜਮਾ ਕੇ ਠੇਕੇਦਾਰ ਨੂੰ ਠਾਕ ਜਮਾ ਕਰਾਉਣ ਗਿਆ ਤੇ ਉੱਥੇ ਬੈਂਕ ਵਾਲਿਆਂ ਨੇ ਜਦੋਂ ਮੈਂ ਗਿਆ ਕਹਿੰਦਾ ਕਿ ਕਿੰਨੇ ਮਤਲਬ 26 ਲੱਖ ਰੁਪਏ ਉਹ ਦੂਪੂਰੀਆਂ ਚ ਪਾਇਆ ਸੀ ਧਰਮਕੋਟ ਸੀਗਾ ਬੰਦੇ ਨੇ ਉਹਨੇ ਬੈਂਕ ਵਾਲੇ ਕਹਿੰਦਾ ਨਹੀਂ ਮੈਂ ਇਹ ਰਜਿਸਟਰੀ ਜੇ ਜਾਣਾ ਸੀ ਤੇ ਉਹਨਾਂ ਨੇ ਬੈਂਕਾਂ ਦਾ ਕੁੰਡੇ ਗੁੰਡੇ ਲਾ ਦੇ ਵੀ ਹੈ ਲੁੱਟਦਾ ਮਾਲ ਆ ਗਿਆ ਠੀਕ ਹੈ ਨਹੀਂ ਉਹ ਮੈਂ ਕਿਹਾ ਸਰਕਾਰੀ ਪੈਸਾ ਤੇ ਉਹ ਪੁਲਿਸ ਬੁਲਾ ਲਈ ਤੇ ਉਹ ਆ ਕੇ ਦੱਸਿਆ ਮੈਂ ਕਿਹਾ ਸਰਕਾਰੀ ਪੈਸਾ ਸਾਡਾ ਤਾਂ ਹੈ ਹੀ ਨਹੀਂ ਸਰਕਾਰ ਦੇ ਖਾਤੇ ਜਮਾ ਕਰਵਾ ਤੇ ਰਿਸ਼ਤਿਆਂ ਨੇ ਗਾਉਂ ਜਮਾ ਕਰਾ ਕੇ ਮਦਦ ਮੈਂ ਸਿੱਧਾ ਉੱਥੇ ਚਲੇ ਗਿਆ ਦਫ਼ਤਰ ਜੀ ਉਹ ਕਹਿੰਦਾ ਵੀ ਇਹਨੇ ਇਕੱਠੇ ਕਿਵੇਂ ਹੋਏ ਵਾਹ ਇਕੱਠੇ ਕਰਾਤੇ ਸਰਦਾਰ ਅਮਰੀਕ ਸਿੰਘ ਦੇ ਠੇਕੇ ਸੀ ਉਹਨਾਂ ਨੂੰ ਉਹ ਕਹਿੰਦਾ ਜੱਦੀ ਬੈਂਕ ਖੁੱਲੀ ਆ ਸਾਡੇ 2 ਲੱਖ ਤੋਂ ਵੱਧ ਨਹੀਂ ਪੈਦਾ ਆ ਜੀ ਠੀਕ ਹੈ ਨਹੀਂ ਤੇ ਤੁਸੀਂ ਇਹਨੇ 26 ਲੱਖ ਇਹ ਮਾ ਸਰਕਾਰੀ ਪੈਸਾ ਕਾ ਦਿੰਦੇ ਨੇ ਮੈਂ ਖੈ ਲੁਧਿਆਣੇ ਦੇ ਲਿਸੈਂਸੀ ਨੇ ਜੀ ਠੀਕ ਹੈ ਨਹੀਂ ਜਾਨੀ ਉਹਦਾ ਫਿਰ ਇਨਕੁਆਰੀ ਖੁੱਲੀ ਫਿਰ ਉਹ ਸਹੀ ਮਤਲਬ ਪਏ ਠੀਕ ਹੈ ਨਹੀਂ ਬਈ ਅਸੀ ਗੱਲ ਜੀ ਸਾਂਸ ਦੀ ਗੱਲ ਬਈ ਕੀ ਨਾ ਬਈ ਬਲਵਿੰਦਰ ਸਿੰਘ ਆ ਜੀ ਬਈ ਤੁਸੀਂ ਕੀ ਕਰਦੇ ਜੀ ਮਦਦ ਡਰਾਈਵ ਵੀ ਕੀਤੀ ਆ ਜੀ ਸਾਰੀ ਉਮਰ ਅੱਛਾ ਹੀ ਕਿਹੜੇ ਕਿਹੜੇ ਰੂਟਾਂ ਤੇ ਰਹੇ ਹੋ ਬਈ ਅਈਦਾ ਜੀ ਦਿੱਲੀ ਨਾਗਪੁਰ ਬਨਾਰਸ ਨਾਗਪੁਰ ਉਦਰੇ ਚੱਲਦੇ ਰਹੇ ਪੰਜਾਬ ਨੂੰ ਮੋਚਾ ਖੜੀਆਂ ਤੋਂ ਪਤਾ ਲੱਗ ਜਾਂਦਾ ਸੀ ਵੀ ਆਹ ਡਰਾਈਵਰ ਕਿਉਂਕਿ ਉਹਨਾਂ ਦੀ ਲੱਗ ਇੱਕ ਹੋ ਜਾਂਦਾ ਨਾ ਫਿਰ ਤੇ ਮਡਾਸਾ ਵਾਰੇ ਆਉਂਦੇ ਜਿਵੇਂ ਭਾਈ ਫਿਰ ਡਰਾਈਵਰੀ ਤਰ੍ਹਾਂ ਤਾਂ ਬੜੀਆਂ ਜਾਂਦਾ ਹੁੰਦੀਆਂ ਨੇ ਸਫ਼ਰ ਦੇ ਦੌਰਾਨ ਹੁੰਦੀਆਂ ਨੇ ਕੋਈ ਜਿਆਦਾ ਸੰਝਿਆ ਕਰੋ ਸਾਡੇ ਨਾਲ ਬਸ ਜਿਆਦਾ ਕਹਾਡੀਆਂ ਨੇ ਸਵੇਰੇ 4 ਵਜੇ ਚੱਲ ਪੈਂਦਾ ਸੀ ਰਾਤ ਨੂੰ 11 12 ਵਜੇ ਇਦਾਂ ਰੁੱਕੀ ਕੇ ਸੌਂ ਜਾਂਦੇ ਸੀਗੇ ਭਾਈ ਫਿਰ ਕਿਹੜੇ ਗਾਣੇ ਗੁਣੇ ਕਿਹੜੇ ਚੱਲਦੇ ਟ੍ਰੈਕ ਆ ਟ੍ਰੱਕ ਗਾਣੇ ਗੁਣੇ ਨਹੀਂ ਜੀ ਆਪਾਂ ਲਾਇਆ ਗਿਆ ਸੀ ਤਾਂ ਦੂਜੇ ਲੋਟ ਹੀ ਸੀਗੇ ਫਿਰ ਭਾਈ ਸਫ਼ਰ ਕਿਵੇਂ ਪੂਰਾ ਹੁੰਦਾ ਮਤਲਬ ਹੁਣ ਦਾ ਜੇ 100 ਕਿਲੋਮੀਟਰ ਵੀ ਔਖਾ ਹੋ ਜਾਂਦਾ ਸਾਨੂੰ ਗਾਣੇ ਗੁਣੇ ਨਾ ਸੁਣਨੇ ਬਣਾ ਥੋੜਾ ਕਿਵੇਂ ਐਡਾ ਸਫ਼ਰ ਲੰਘਦਾ ਹੁੰਦਾ ਜੀ ਬਾਹ ਕਨੈਕਟਰ ਲਾ ਲੈਂਦੇ ਸੀ ਕਿ ਨਾਲ ਸੈਕੰਡਰੀ ਡਰਾਈਵਰ ਹੁੰਦਾ ਸੀਗਾ ਜੀ ਜੀ ਉਹ ਆਪਦੇ ਗਾਣੇ ਨੂੰ ਲੱਗ ਜਾਂਦੇ ਆ ਹਾਂ ਉਹੀ ਉਹੀ ਮੈਂ ਪੁੱਛ ਰਿਹਾ ਨਾ ਔਰ ਤੁਸੀਂ ਕਨੈਕਟਰ ਦੇ ਸੈਟਰੇ ਉਹ ਗੱਲ ਵਾਕਾ ਕਿਹੜੇ ਗਾਣੇ ਸੁਣਦੇ ਸੀ ਸਭ ਤੋਂ ਵੱਧ ਕਿਹੜੇ ਮਾਮਾ ਸ਼ਦੀਕ ਦੇ ਮਾਨਕ ਦੇ ਇਹ ਹੀ ਚੱਲਦੇ ਹੁੰਦੇ ਸੀਗੇ ਬਸ ਜੀ ਕੋਈ ਹੋਰ ਗਾਣਾ ਜ਼ਿਆਦਾ ਕੋਈ ਨਹੀਂ ਹੂੰ ਉੱਚੇ ਤੇ ਹੁਣ ਸਭ ਤੋਂ ਵੱਧ ਕਿਹੜਾ ਗਾਣਾ ਸੁਣਿਆ ਉਹਨਾਂ ਦਾ ਮਾਨਕ ਦੀਆਂ ਕਲੀਆਂ ਹੀ ਹੁੰਦੀਆਂ ਸੀਗੀਆਂ ਈ ਜ਼ਿਆਦੇ ਕਿਹੜੀ ਸਭ ਤੋਂ ਵੱਧ ਕਿਹੜੀ ਸੁਣੀ ਆਦੋ ਕੀ ਰਾਂਝਾ ਜੋਗੀ ਹੋ ਗਿਆ ਹੀਆਂ ਕਲੀਆਂ ਸੀਗੀਆਂ ਇਹ ਹੁਣ ਇੰਨੀਆਂ ਯਾਦ ਨਹੀਂ ਹੁਣ ਤਾਂ ਸੁਣੀਆਂ ਨੂੰ ਵੀ ਕਿੰਨੇ ਸਾਲ ਹੋ ਗਏ ਤੇਆਂ ਕਲੀਆਂ ਹੁਣ ਕਦੇ ਨਾ ਕਰੇ ਲਾਈਆਂ ਨੇ ਨਾ ਸੁਣੀਆਂ ਨੇ ਭਈ ਤੁਸੀਂ ਕੀ ਕਰਦੇ ਰਹੇ ਜੀ ਮੈਂ ਤਾਂ ਪਹਿਲਾਂ ਪੰਜ ਕ ਪੜਿਆ ਸੀਗਾ ਠੀਕ ਹੈ ਜੀ 8 ਸਾਲਾਂ ਚ ਪੰਜ ਕਰੀਆਂ ਸੀ 8 ਸਾਲਾਂ ਚ ਪੰਜ ਕੀਤੀਆਂ ਇਹ ਫਿਰ ਬ੍ਰੇਕ ਅਪ ਕਾ ਤੋਂ ਲੱਗੀਆਂ ਅੱਛਾ 6 ਮਹੀਨੇ ਜਾਂਦੇ ਨਹੀਂ 6 ਮਹੀਨੇ ਹਟ ਜਾਂਦੇ ਜੀ ਇਹ ਹਟ ਕੇ ਜਾਂਦੇ ਸੀ ਨਹੀਂ ਹਟ ਜਾਂਦੇ ਸੀ ਬਾਜਵੱਕਾਂ ਦਾ ਪੜਾਈ ਵਧੀਆ ਨਹੀਂ ਸੀ ਲੱਗਦੀ ਜਾਂ ਪੜਾਉਣ ਵਾਲੇ ਵਧੀਆ ਨਹੀਂ ਲੱਗਦੇ ਜਾਂ ਓ ਕੋਈ ਹੋਰ ਕੋਈ ਗੱਲਬਾਤ ਸੀ ਵੀ ਆਂ ਸੀ ਤਾਂ ਨਹੀਂ ਵਧੀਆ ਨਹੀਂ ਸੀ ਲੱਗਦੀ ਅੱਛਾ 6 ਮਹੀਨੇ ਬਹਿਲੇ ਫਿਰ ਕੇ ਫੇਰ ਲੱਗ ਜਾਂਦੇ ਜੀ ਨਹੀਂ ਫਿਰ ਲਾਉਂਦੇ ਹੁੰਦੇ ਸੀ ਘਰ ਦੇ ਜਾਂ ਆਪ ਲੱਗ ਜਾਂਦੇ ਸੀ ਚਲ ਠੀਕ ਹੈ ਯਾਰ ਹੁਣ ਬਹੁਤ ਵੇਲੇ ਫਿਰ ਲੈ ਹਾਂ ਆਪ ਹੀ ਲੱਗ ਜਾਂਦੀ ਹੈ ਜੀ ਆਪ ਹੀ ਲੱਗ ਜਾਂਦੀ ਆਪ ਹੀ ਲੱਗ ਜਾਂਦੀ ਪਰ ਵਧੀਆ ਲੱਗ ਲੱ ਜਾਂਦੀ ਪੜਾਈ ਹਾਂ ਪੰਜਕ ਪੜ੍ਹੇ ਸੀ ਇਹ ਹਟ-ਹਟ ਕੇ ਜੀ ਕੋਈ ਜ਼ਿੰਮੇਦਾਰਾ ਨਾ ਰੱਖ ਲਾਗੇ ਠੀਕ ਹੈ ਜੀ ਦੋ ਵਜੇ ਇਹਨਾਂ ਨੇ ਬੜੇ ਦੁਖੀ ਕਰਿਆ ਸੀ ਦੋ ਵਜੇ ਹਲ ਜੋੜ ਕੇ ਆਂ ਬਈ ਚਲੋ ਵੀ ਹਲ ਜੋੜਨਾ ਅੱਛਾ ਜੀ ਦੋ ਵਜੇ ਇਹਨਾਂ ਨੇ ਇੰਨਾ ਦੁਖੀ ਕਰਿਆ ਸਾਨੂੰ ਜੀ ਚਲੋ ਬਈ ਉੱਠੋ ਦੋ ਵਜੇ ਜੀ ਰਾਤ ਨੂੰ ਚਲੋ ਬਈ ਹਲ ਜੋੜਨਾ ਜਾਂ ਟਰੈਕਟਰ ਟਰੌਟਰ ਨਹੀਂ ਸੀ ਹਾਂ ਜੀ ਜੀ ਹਲ ਹੁੰਦੀ ਸੀ ਤੇ ਹਾੜ ਹੀ ਹੁੰਦੀ ਦੋ ਵਜੇ ਲੋਕਾਂ ਨੇ ਹਾਲ ਜੋੜ ਕੇ ਜਾਣਾ ਸੀ ਵਾਕੇ ਦੋ ਤਿੰਨ ਕਿਲੇ ਮੋੜੇ ਆਉਣਾ ਦੋ ਜੋੜੀਆਂ ਨਾਲ ਉੱਥੇ ਦੁਖੀ ਹੋ ਗਏ ਅੱਛਾ ਜੀ ਦੁਖੀ ਹੋ ਗਏ ਫੇਰ ਡਰਾਈਵਰੀ ਕਰਨ ਲੱਗ ਗਏ ਅੱਛਾ ਜੀ ਪ੍ਰਤੀਕ ਇਹਨਾਂ ਦਾ ਵੀ ਖਹਿੜਾ ਸੱਟੂ ਅੱਛਾ ਜੀ ਯਾਨੀ ਜਿਹੜੀਆਂ ਪੰਜ ਨੇ ਮੈਂ ਸਾੜਤ ਲਾਉਣਾ ਮੇਰਾ ਤਾਸ਼ ਤਾਸ਼ ਭੜਿਆ ਮੁਕਾਬਲਾ ਨਹੀਂ ਕਰ ਸਕਦਾ ਠੀਕ ਹੈ ਜੀ ਇਹ ਤਾਂ ਤੁਸੀਂ ਮਾਰਾ ਜਾ ਇਹਨੂੰ ਕਹਿ ਦੋ ਤੁਸੀਂ ਤਾਂ ਵੀਰ ਉਹ 8 ਸਾਲਾਂ ਚ ਪੰਜ ਕੀਤੀ ਨੇ ਨਾ ਤਾਸ਼ ਭੜਿਆ ਨੂੰ ਕਹਿ ਦੋ ਬਈ ਆਹ ਸਾਫ਼ ਕਰ ਦੇ ਜੋੜ ਲਾ ਦੇ ਜਦ ਹੀ ਪੈਨ ਚੱਕਣਗੇ ਕੋਸ਼ਿਸ਼ ਕਰਨਗੇ ਹਾਂ ਜੀ ਮੈਂ ਬਿਨਾ ਪੈਨ ਪੁੱਛੀ ਕਿ ਸਾਬ ਲੱਭ ਜਿਹੜਾ ਤਾਂ ਟੂ ਟਰੱਕ ਵਾਲਿਆਂ ਕੋਲ ਗੱਲਾਂ ਬਹੁਤ ਹੁੰਦੀ ਨੇ ਕੋਈ ਦੱਸੋ ਸਫ਼ਰ ਦੌਰਾਨ ਕੋਈ ਗੱਲਬਾਤ ਸਫ਼ਰ ਆਪਾਂ ਬਾਹਰ ਨੂੰ ਚੱਲਦੇ ਹੀ ਹਾਂਜੀ ਇੱਥੇ ਟੋਕਲੀ ਚਾਉਂਦੇ ਨੇ ਟੋਕਲੀ ਕੀ ਤੇ ਚਲੋ ਸਫ਼ਰ ਚੰਨ ਆ ਗਿਆ ਵੀ ਕੋਈ ਯਾਦ ਯੂ ਦੱਸੋ ਨਾ ਸਫ਼ਰ ਦੀ ਹੁਣ ਆਪਦਾ ਲੈਦੇ ਆਟੋ ਹੁਣ ਉਹਦੇ ਤੇ ਟਾਈਮ ਪਾਸ ਕਰਦੇ ਆ ਉਦੋਂ ਗਾਣੇ ਗੁਣੇ ਕਿਹੜੇ ਚੱਲਦੇ ਨੇ ਹੁਣ ਇਹ ਨਾ ਕਿ ਵੀ ਮੈਂ ਨਹੀਂ ਸੁਣਦਾ ਜੀ ਸਾਡੇ ਕਨੈਕਟਰ ਸੰਦੰਦਾ ਜੀ ਨਹੀਂ ਗਾਣੇ ਤਾਂ ਗਾਣੇ ਮੜਾ ਡਰਾਈਵਰਾਂ ਦਾ ਗਾਣੇ ਮੜਾ ਨਹੀਂ ਹੁੰਦਾ। ਗੌਰ ਨਹੀਂ ਕਰ। ਉਹਦੋਂ ਸੁਣਦੇ ਹੁੰਦੇ ਸੀ। ਚਲੋ ਪਹਿਲਾਂ ਦਾ ਦਉ ਹੁਣ ਤਾਂ ਚਲੋ ਨਹੀਂ ਸੁਣਦੇ। ਹੁਣ ਤਾਂ ਜਦੋਂ ਮੜਾ ਮੋਟਾ ਟੋਟ ਕੇ ਜਾਈ ਸੁਣਦੇ ਹੁੰਦੇ ਆ। ਆਜੋ ਆਜੋ। ਕੱਲੇ ਜੋ ਗਈ। ਮੜਾ ਟੋਟ ਕੇ ਜਾਈ ਸੁਣਦੇ ਹੁੰਦੇ ਆ। ਬੇਬੇ ਨੂੰ ਚੜ ਗਿਆ ਬੁਖਾਰ ਬਾਪੂ ਨੇ ਰੋਟੀ ਛੱਡ ਪੀ ਕੇ। ਇਹੋ ਜਿਹਾ ਗੀਤ ਚੱਲ ਰਿਹਾ। ਕੰਮ ਨਹੀਂ ਕੋਈ ਨਹੀਂ ਆ ਰਿਹਾ ਇੱਧਰ। ਆਜੋ ਆਜੋ। ਹੋਰ ਬੇਬੇ ਨੇ ਛੱਡੀ ਰੋਟੀ। ਦੇ ਬੇਰ ਨੂੰ ਚੜਿਆ ਬੁਖਾਰ ਬਾਪੂ ਨੇ ਰੋਟੀ ਛੱੜਤੀ ਗਾਉਂ ਕਹਿੰਦੀ ਆ ਉਹਨੂੰ ਫਿਰ ਤੁਸੀਂ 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 ਛੱਡੀ ਤੁਸੀਂ ਛੱਡੀ ਦੀ ਰੋਟੀ ਜਿਹੜੇ ਬੇਰ ਨੂੰ ਬੁਖਾਰ ਜਿਹੜਾ ਸੀ ਨੀ ਲੈ ਪਾਣੀ ਇਹ ਗੀਤ ਇਹ ਉੜਛਣੇ ਨਹੀਂ ਇਹ ਗੀਤ ਪ੍ਰਾਣੇ ਨੇ ਨਹੀਂ ਹੁਣ ਹੀ ਜਾਂਦੇ ਹੁਣ ਤਾਂ ਇਦਾਂ ਦੇ ਗੀਤ ਨਹੀਂ ਹੁੰਦੇ ਇਹ ਤਾਂ ਪੁਰਾਣੇ ਸਮੇਂ ਦੇ ਗੀਤ ਨੇ ਅਸੀਂ ਸੁਣਦੀ ਹਾਂ ਪਰ ਵਈ ਬਈ ਜਦੋਂ ਮੇਰੇ ਵਿਆਹ ਕਰਾਇਆ ਸੀ ਉਦੋਂ ਕਿੰਨਾ ਕਿਚੌੜ ਸੀ ਵਿਆਹ ਦਾ ਵਿਆਹ ਦਾ ਸੌਕ ਕੀ ਸੀ ਮੈਂ ਵਿਆਹ ਮੇਰਾ ਵਿਆਹ ਲੱਗ ਗਿਆ ਹੋਣਾ ਅੱਛੀ ਮੈਂ ਹੱਸਣ ਲੱਗ ਗਿਆ ਅੱਛੀ ਭੂੜੇ ਸਾਡੇ ਕਹਿੰਦੇ ਕਿਉਂ ਹੱਸਦਾ ਬੰਨ ਸਵੰਨੇ ਆ ਰੋਟੀ ਰੱਖ ਜਿੰਦਗੀ ਨੂੰ ਰੱਖੇ ਪੰਦੇ ਅਗਲ ਦੇਰ ਨੇ ਆ ਅੱਛੀ ਉਧਰ ਜਿਆਦਾ ਵਿਦਾ ਹੋਣ ਲੱਗੇ ਕੁੜੀਆਂ ਉਹ ਰੋਣ ਲੱਗ ਗਈ ਉਹ ਰੋਣ ਲੱਗ ਗਈ ਫੇ ਸਾਡੇ ਭੂੜੇ ਪਤਾ ਕੀ ਕਹਿੰਦੇ ਕਿਉਂ ਰੋਣੀਆਂ ਬੰਨ ਸਵੰਨੀਆਂ ਰੋਟੀ ਦੇ ਛੱਤੇ ਹੰਮੀਆਂ ਚੌੜੀਆਂ ਯਾਦ ਇਹ ਜੇ ਚਲਾਉ ਬਜ਼ੁਰਗਾਂ ਨੇ ਨਾ ਇੱਧੇ ਡਿਕਣ ਤੋਂ ਨਾ ਉੱਧੇ ਡਿਕਣ ਦਤਾਂ ਬਈ ਇੱਕ ਗੱਲ ਹੋਰ ਦੱਸਣਾ ਕਹਿੰਦੇ ਹੁੰਦੇ ਵੀ ਹਾਂ ਵਿਆਹ ਕਰਕੇ ਬੰਦਾ ਫਸ ਜਾਂਦਾ ਕੀ ਇਹ ਸੱਚ ਹੈ ਕਿ ਝੂਠਾ ਇਹ ਤਾਂ ਮੋਤੀ ਚੂੜਦੇ ਲੱਡੂ ਆ ਜਿਹਨੇ ਖਾ ਲਏ ਉਹ ਵੀ ਪਸਤਾਉਂਦਾ ਜਿਹਨੇ ਨਹੀਂ ਖਾਦੇ ਉਹ ਵੀ ਪਸਤਾਉਂਦਾ ਹਾਂ ਹਾਂ ਤੁਸੀਂ ਵੀਰੇ ਤੁਸੀਂ ਪਸਤਾਉਂਦੇ ਨਹੀਂ ਪਸਤਾਉਂਦੇ ਨਾ ਹੁਣ ਆਪਾਂ ਸੁੱਖੀ ਆ ਅੱਛਾ ਜੀ ਹੁਣ ਨਾ ਜਵਾਗ ਹੋ ਗਏ ਆਪਕੋ ਆਪਣਾ ਇਹ ਨਾਲ ਦੇ ਟੋਟਕਾ ਸੁਣਾਉਣਾ ਬੜੀ ਵਧੀਆ ਸੁਣਾ ਦੇ ਕੋਣਾ ਲੱਗ ਲੱਗੇ ਟੋਟਕੇ ਆਉਂਦੇ ਆ ਚਲੋ ਦੋਨੇ ਦੋਨੇ ਸੁਣਾ ਦਿਓ ਦੋਨੇ ਮਿਲ ਕੇ ਸੁਣਾ ਦਿਓ ਹਾਂ ਸੁਣਾਵੇ ਚਲੋ ਕਣਾ ਉਪਰ ਅੱਬ ਅੱਗੇ ਗੱਲ ਤੋਰੀ ਆ ਦੁਆ ਚੋ ਦੀ ਸੁਣਾਓ ਇੱਕ ਟੋਟਕਾ ਸੁਣ ਕੇ ਜਾਂਦੇ ਆ ਅੱਜ ਹਾਂ ਸੁਣਾਵੇ ਯਾ ਦੇ ਨੀ ਮਾ ਜਰਾ ਰਾਤ ਤੱਕ ਉਰੀ ਬੈਠੇ ਰਹਿਣਾ ਅੱਛਾ ਅੱਜ ਟੋੜ ਕੇ ਸੁਣ ਕੇ ਜਾਊ ਮੈਂ ਹੀ ਨਹੀਂ ਜਾਂਦਾ ਰਾਤ ਤੱਕ ਉਰੀ ਨਾਲ ਹੀ ਤੁਨੂੰ ਵੜਾ ਕੇ ਰੱਖਣ ਵਾਲੀ ਮੈਂ ਬੈਠੂ ਮੈਂ ਕਿਤੇ ਡੰਗੂ ਦੇ ਲਾਇਆ ਰਹੇ ਅਸੀਂ ਤਾਂ ਵਿਹਲੇ ਆ ਬਾਬੂ ਨਵੀਂ ਨਵੀਂ ਤੋਂ ਟੋੜੇ ਤੋਂ ਸੁਣ ਕੇ ਜੂੰ ਡੁੱਟ ਕਾ ਮੈਂ ਨਹੀਂ ਜਾਂਦਾ ਤੇ ਸਾਡੇ ਛੱਤਰ ਨਾ ਪਾ ਲਿਓ ਤੇ ਜੇ ਉਹ ਦਾ ਟਾਈ ਡਿਵੀਜ਼ਨ ਚ ਦੇਤਾ ਕਰੇ ਚੌਂਦਾ ਅਗਲਾ ਗੋ ਨਹੀਂ ਕਹਿੰਦੇ ਇਹ ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਸਾਡੇ ਵੀ ਕਿੰਨੇ ਇਹ ਕਿੱਟ ਰਿਹਾ ਤਰ ਨਹੀਂ ਪੈਂਦੇ ਤਸਵੀਰ ਹੋਰ ਪਹਿਣ ਨਹੀਂ ਇਹ ਉਹ ਨਹੀਂ ਪੈਂਦੇ ਛੱਤਰ ਕਹ ਰਹੇ ਹੋ ਕਿ ਸਾਰੇ ਪੰਚਾਇਤ ਦੇ ਸਾਹਮਣੇ ਸੁਣਾਇਆ। ਇਹ ਪੰਚਾਇਤ ਮੈਂਬਰ ਹੀ ਨਹੀਂ। ਲੈ ਤੁਸੀਂ ਪੰਚਾਇਤ ਮੈਂਬਰ ਫਿਰ ਤੁਹਾਨੂੰ ਕਾਹ ਡਰਾਂ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਰਪੰਚ ਸਾਹਿਬ ਕਿੱਥੇ ਕੋਈ? ਹਾਂ ਜੀ ਹਾਂ ਠੀਕ ਠਾਕ। ਸੁਣਾਓ। ਹੋਰ ਸਤਿ ਸ਼੍ਰੀ ਅਕਾਲ। ਧੰਨਵਾਦ ਤੁਹਾਡਾ ਸਾਡੇ ਪਿੰਡ ਚ ਆਉਣ ਦਾ। ਬਹੁਤ-ਬਹੁਤ ਜੀ। ਸਰਪੰਚ ਸਾਹਿਬ ਤੁਸੀਂ ਜੋ ਪਿੰਡ ਦਾ ਕਿੰਨਾ ਕੁ ਬਦਲਾਅ ਦੇਖਿਆ ਤੇ ਹੁਣ ਤੁਸੀਂ ਕੀ ਬਦਲਾਅ ਕਰਨਾ ਬਣਦਾ? ਪਿੰਡ 'ਚ ਪਹਿਲਾਂ ਵੀ ਅਸੀਂ ਪਰ ਹੁਣ ਵੀ ਅਸੀਂ ਕੋਸ਼ਿਸ਼ ਕਰਾਂਗੇ। ਜੀ ਜੀ। ਵੀ ਸਾਰੇ ਪਿੰਡ ਚ ਮਕੇ ਪਿਆਰ ਸਪਾਕ ਮਨ ਰਹੇ ਪਾਰਟੀ ਵਾਜੋਂ ਤੋਂ ਉੱਠ ਕੇ ਜੀ ਸਾਰੇ ਨੌਜਵਾਨਾਂ ਨੂੰ ਨਾਲ ਲੈ ਕੇ ਜੀ ਜੀ ਵੀ ਸਾਰਾ ਮਕੇ ਸਤ ਪੈਣਾ ਸਫਾਈ ਦਾ ਠੀਕ ਹੈ ਜੀ ਸਾਰੇ ਨਗਰ ਚ ਚਾਸ਼ਪਰੇ ਪਿੰਡ ਦੀ ਚਾਸ਼ਪਰੇ ਸਫਾਈ ਦਾ ਜੀ ਜੀ ਕਿਉਂਕਿ ਸਾਰੇ ਪਿੰਡਾਂ ਚ ਮਜ ਮਹਿਲਾਂ ਦੇ ਵਿੱਚ ਦੇਖ ਲੋ ਸੜਕਾਂ ਦੇ ਆ ਜੋ ਕਿੰਨੇ ਕਿੰਨੇ ਲਫਾਫੇ ਪਏ ਨੇ ਹੋ ਗੰਦ ਕੂੜਾ ਪਿਆ ਜੀ ਸਾਡਾ ਅਸੀਂ ਮਕੇ ਇਸ ਨੂੰ ਹੰਬਲਾ ਮਾਰ ਕੇ ਜੀ ਸਾਰਾ ਚੱਕਣ ਦੀ ਕੋਸ਼ਿਸ਼ ਕਰਨ ਕੁਝ ਥੋੜਾ ਬਚਪਨ ਦਾ ਸਾਥੀ ਕਿਹੜਾ ਹੋਰੇ ਮੈਂ ਪਹਿਲਾਂ ਬਠਿੰਡਾ ਡਿਸਟ੍ਰਿਕਟ ਪਰਾਂ ਜੀ ਜੀ ਤੇ ਮੈਂ ਇੱਥੇ ਤਕਰੀਬਨ ਨਾਸੀ ਤੇ ਪਿੰਡ ਚਾਇਆ ਉਸ ਕੋ ਸਾਡੇ ਜੱਤੀ ਭੰਡੇ ਸੀਗਾ ਠੀਕ ਹੈ ਜੀ ਤੇ ਮੇਰੇ ਪਾਪਾ ਸਾਹਿਬ ਪੜਵਾਰੀ ਸੀਗੇ ਜੀ ਉਹ ਜ਼ਿਆਦਾਤਰ ਬਾਦਲੀ ਰੀਚੇ ਰਹੇ ਨੇ ਠੀਕ ਹੈ ਜੀ ਰਾਏਕੇ ਕਲਾ ਲਾਲਬਾਈ ਜੀ ਜੀ ਗਿੱਦੜਪੇ ਦੇ ਨੇੜੇ ਚੜ੍ਹਦੇ ਠੀਕ ਹੈ ਨਥਾਣਾ ਠੀਕ ਹੈ ਸਤਪੰਨਾਵੰਨ ਨਥਾਣੇ ਪੜਨ ਲੱਗਿਆ ਸੀਗਾ ਜੀ ਜੀ ਉਸ ਤੋਂ ਬਾਅਦ ਰਾਏਕੇ ਕਲਾ ਫੇ ਲਾਲਬਾਈ ਜੀ ਢੇਣਗ ਨਾਬੇ ਤੋਂ ਕਿਤੇ ਟੀਚੇ ਸੀਗੇ ਮੈਂ ਠੀਕ ਹੈ ਜੀ ਆ ਉਸ ਤੋਂ ਬਾਅਦ ਹੁਣ ਟੀਚਰ 40 ਸਾਲ ਸਰਵਿਸ ਕੀਤੇ ਆ ਟੀਚਰ ਦੇ ਜੀ ਜੀ ਉਹ ਤੋਂ ਬਾਅਦ ਫਿਰ ਇੱਥੇ ਗੁਰਦਵਾਰ ਪੰਥ ਦੀ ਮਿੱਟੀ ਚਾਗੇ ਜੀ ਜੀ ਫਿਰ ਇੱਥੇ ਅਨਸ ਕੀ ਪੰਡਾ ਨੂੰ ਜੋੜ ਪਾ ਕੇ ਜੀ ਸਰਪੰਚ ਬਣਤਾ ਠੀਕ ਹੈ ਜੀ ਚਲੋ ਹੁਣ ਕੀ ਹਮ ਦੇਖਦੇ ਕਾਹ ਜੀ ਹੁੰਦੀਆਂ ਨੇ ਮੁਸ਼ਕਿਲਾਂ ਕਾਫੀ ਆ ਰਹੀਆਂ ਨੇ ਅਸਲੀ ਹਾਂ ਕੋਈ ਨਾ ਹਾਂ ਜੀ ਲੋਕ ਮਿਲ ਜਾਉਂਦਾ ਹਾਲ ਹੋ ਜਾਣਾ ਨਹੀਂ ਸੰਯੋਗ ਪੂਰਾ ਮੈ ਰਿਹਾ ਤੁਹਾਡਾ ਕੀ ਨਾਮ ਹੈ ਜੀ ਪਰਮਿੰਦਰ ਸਿੰਘ ਬਈ ਤੁਸੀਂ ਕੀ ਕਰਦੇ ਜੀ ਖੇਤੀਬਾੜੀ ਖੇਤੀਬਾੜੀ ਕਰਦੇ ਹੋ ਯੈਸ ਬਈ ਪੜੇ ਕਿੰਨਾ ਮੈਂ ਆਮ ਟੈਕਨੀਕਲ ਇੰਜੀਨੀਅਰ ਓਕੇ ਫਿਰ ਇਧਰ ਖੇਤੀਬਾੜੀ ਕਿਉਂ ਫਿਰ ਉਧਰ ਅੱਗੇ ਕਿਉਂ ਨਹੀਂ ਉਧਰ ਉਹ ਸਾਡੇ ਵੇਲੇ ਬਾਈ ਪੋਸਟਾਂ ਸੀ ਜਿਹੜੀਆਂ ਸੀ 35% ਡੀਕ ਦੇ ਹੋ ਗਈਆਂ ਅਸੀਂ ਨਿਕਲੀਆਂ ਹੀ ਨਹੀਂ ਹੈਗੀਆਂ ਤੇ ਜੋਬਾਂ ਤਾਂ ਨਿਕਲਦੀਆਂ ਸੀ ਉਦੋਂ ਵੀ ਨਹੀਂ ਥੋੜੀ ਨਹੀਂ ਨਿਕਲੀ ਮੈਂ ਟੈਕ ਮੈਂ ਇੰਸਟ੍ਰਕਟਰ ਹਾਂ ਇੰਸਟ੍ਰਕਟਰ ਪੋਸਟਾਂ 35 ਸਾਲ ਤੱਕ ਨਹੀਂ ਨਿਕਲੀ ਠੀਕ ਹੈ ਜੀ ਹਾਂ ਜਾਨੂੰ ਅਸੀਂ ਬਾਬੋ ਕੋਈ ਅਨੁਵਾਦ ਚਾਹੀਆਂ ਤੇ ਫਿਰ ਕੋਈ ਸੋਚਿਆ ਵੀ ਹੋਰ ਕੋ জব ਕਰ ਲਈ ਇਹ ਆਪਾਂ ਕਹਦੀਏ ਵੀ ਆਪਣਾ ਪਿਤਾ ਪੁਰਖੀ ਕੀਤਾ ਨਾ ਐਕਸਪੀਰੀਅੰਸ ਹੈ ਜਦੋਂ ਤਨੇ ਪੀੜ੍ਹੀਆਂ ਦਾ ਜੀ ਜੀ ਛੇਤੀ ਸਫਲਤਾ ਮਿਲ ਗਈ। ਇਹ ਦੂਜੀ ਹਾਂਜੀ ਹਾਂ ਬਸ ਖੇਤੀ ਕਿਰੂ ਕਰਨਾ ਹੈ। ਆਰਗੈਨਿਕ ਹਾਂ ਹਾਂ ਆਰਗੈਨਿਕ ਚ ਇੰਟਰਸਟਿਡ ਆ। ਠੀਕ ਹੈ ਜੀ। ਠੀਕ ਹੈ ਨਹੀਂ। ਬਈ ਕੋਈ ਦੱਸੋ ਫਿਰ ਕਾਲਜ ਦੀ ਪੜ੍ਹਾਈ ਵੇਲੇ ਦੀ ਉਸ ਟਾਈਮ ਦੀ ਯਾਦ। ਹਾਂਜੀ ਯਾਦਾਂ ਤਾਂ ਹੁੰਦੀਆਂ ਹੀ ਨੇ ਪਰ ਸਾਡੇ ਨਾਲ ਸਾਂਝੇ ਕਰੋ ਕੁਝ ਯਾਦਾਂ। ਤੇ ਕਾਲਜ ਦੀਆਂ ਯਾਦਾਂ ਵੀ ਬਾਪੂ ਸਾਡਾ ਉੱਥੇ ਹੀ ਪੜਾਉਂਦਾ ਸੀ ਤੇ ਸੀ ਪੜ੍ਹਦੇ ਸੀ। ਠੀਕ ਹੈ ਜੀ। ਠੀਕ ਹੈ ਨਹੀਂ। ਤੇ ਫਿਰ ਉਹ ਦੇਖਣੀ ਹੌਬੀ ਹੁੰਦੀ ਸੀਗੀ। ਜੀ। ਤੇ ਇੱਕ ਵਾਰੀ ਇਮਾਨਦਾਰੀ ਨਾਲ ਚਲੇ ਗਏ ਅੱਛਾ ਜੀ ਤੇ ਬਾਪੂ ਨੇ ਫੜ ਲਿਆ ਵਾ ਪੁਸ਼ੇਰ ਬਣ ਗਿਆ ਠੀਕ ਹੈ ਜੀ ਅਗਲੀ ਫਿਰ ਬਾਪੂ ਨੂੰ ਰਾਹ ਨਹੀਂ ਦਿੱਤਾ ਅੱਛਾ ਹੋ ਸਨਮੇ ਚ ਪੜਨਾ ਤੇ ਬਾਪੂ ਨੇ ਉੱਥੇ ਖੜ ਜਾਣਾ ਆਪਾਂ ਦੇਖਣੀ ਫਿਰ ਮੋਰ ਚ ਅੱਛਾ ਜੀ ਇੰਟਰਸਟਿੰਗ ਥਿੰਗ ਦੇਖੀ ਹੈ ਠੀਕ ਹੈ ਕਿ ਨਹੀਂ ਸਰਾਰ ਪੀ ਨੂੰ ਆਪਾਂ ਕਹਿੰਦੀ ਹਾਂ ਜੀ ਹੁਣ ਵੀ ਨਹੀਂ ਸਮੇ ਸਮੇ ਦਾ ਖੇਡਾ ਜੀ ਅੱਛਾ ਜੀ ਹੁਣ ਨਹੀਂ ਲਾਈ ਕਰਦੇ ਉਹਦਾ ਫਿਰ ਸਭ ਤੋਂ ਪਹਿਲੀ ਫਿਲਮ ਕਿਹੜੀ ਦੇਖੀ ਸੀ ਖੁਦ ਅਗਵਾ ਉਹਦਾ ਅਗਵਾ ਲੱਭੂ ਦੀ ਹਾਂ ਉਹਦਾ ਗਾਣਾ ਵੀ ਬੜਾ ਚੱਲਦਾ ਜੀ ਦੇ ਮੂੰਹ ਨਾਲ ਯਸ ਹਾਂ ਜੀ ਹਾਂ ਜੀ ਉਹਦਾ ਗਾਣਾ ਨਹੀਂ ਗਾਣਾ ਕੋਈ ਨਹੀਂ ਬੋਲ ਕੇ ਸੁਣਾ ਦੋ ਇਹਨੂੰ ਇਹ ਚੀਜ਼ਾਂ ਵੈਸੀ ਬੋਲ ਕੇ ਸੁਣਾ ਦੋ ਆਪਾਂ ਕਹ ਦੀਏ ਵੀ ਜਿਹੜੀ ਜਿਹਦੀ ਪ੍ਰੈਕਟਿਸ ਨਹੀਂ ਉਹ ਫਿਰ ਪ੍ਰੈਕਟਿਸ ਕਦੇ ਮੂੰਹ 'ਚੋਂ ਕੱਢੀ ਨਹੀਂ ਉਹ ਪ੍ਰੈਕਟਿਸ ਛੱਡੋ ਮੂੰਹ ਤੁਸੀਂ ਮੂੰਹ ਬੋਲ ਕੇ ਸੁਣਾ ਦੋ ਨਾ ਕੀ ਚੀਜ਼ ਖੁਦਾ ਗਵਾਹ ਗਾਣਾ ਨਹੀਂ ਲੈ ਪਹਿਲੀ ਫਿਰ ਉਹ ਤਾਂ ਯਾਦ ਰਹਿੰਦੇ ਉਹਦੇ ਗਾਣੇ ਵੀ ਯਾਦ ਰਹਿੰਦੇ ਆ ਨਹੀਂ ਗਾਣੇ ਆ ਹੀ ਸਟੋਰੀਆਂ ਸਟਾਰੀਆਂ 'ਚ ਧਿਆਨ ਹੁੰਦਾ ਸੀ ਬਾਲਾ ਬਸ ਐਂਟਰਟੇਨਮੈਂਟ ਸੀ ਸਭ ਤੋਂ ਵਧੀਆ ਸਟੋਰੀ ਦਾ ਉਹ ਵਰਗੇ ਜਿਹੜੀ ਫਿਲਮ ਨਹੀਂ ਲੱਗੀ ਸੀ ਤੇ ਸਟੋਰੀਆਂ ਤਾਂ ਯਾਰ ਪੰਜਾਬੀ ਫਿਲਮਾਂ ਦੀ ਬਈ ਹਰਾਂ ਦੀ ਸੀ ਕਲ ਕਲ ਚਲੋ ਫਿਰ ਮਸੀਂ ਅਸਲ ਤੋਂ ਵਧੀਆ ਕਿਹੜੀ ਫਿਲਮ ਲੱਗਦੀ ਤੁਹਾਨੂੰ ਸਾਨੂੰ ਤਾਂ ਪੁੱਤ ਜੱਟਾਂ ਦੀ ਲੱਗਦੀ ਸਾਡੇ ਵੀ ਰਸੀ ਫੇਮਸ ਫਿਲਮ ਗਾਣਾ ਨਹੀਂ ਮੈਂ ਤੁਹਾਡੇ ਆਉਣ ਤੋਂ ਪਹਿਲਾਂ ਨਾ ਜੀ ਮੈਨੂੰ ਪੁੱਛਦੇ ਸੀ ਵੀ ਕਿਹਨੇ ਆਉਣਾ ਮੈਂ ਕਿਹਾ ਪੀਟੀਸੀ ਚੈਨਲ ਤੋਂ ਆਉਣਾ ਹਾਕਮ ਨੇ ਜੀ ਕੌਣ ਆ ਕਹਿੰਦੇ ਹਾਕਮ ਜੀ ਫਿਰ ਮੈਂ ਕਿਹਾ ਵੀ ਹਾਕਮ ਆ ਜਿਹੜਾ ਨਾ ਜੀ ਉਹ ਮੇਰੇ ਜ਼ਿਹਨ ਦੇ ਵਿੱਚ ਉਤਰਿਆ ਹੋਈ ਇੱਕ ਬਹੁਤ ਵਧੀਆ ਤਸਵੀਰ ਆ ਜੀ ਜਿਹਨੂੰ ਮੈਂ ਸ਼ਬਦਾਂ ਦੇ ਵਿੱਚ ਬਿਆਨ ਕਰ ਸਕਦਾ ਤੁਹਾਡੇ ਸਾਹਮਣੇ ਜੀ ਮੈਨੂੰ ਇਹ ਸਾਰੇ ਪੁੱਛਦੇ ਆ ਜੀ ਮੈਨੂੰ ਪੁੱਛਦਾ ਕੌਣ ਹੈ ਇਹ ਹਾਕਮ ਮੈਂ ਕਿਹਾ ਸਰਦਾਰ ਹੈ ਹਾਕਮ ਦਿਲਦਾਰਾਂ ਦਾ ਯਾਰ ਹੈ ਹਾਕਮ ਜੀ ਨਿਤ ਨਿਤ ਨਵੀਂ ਬਹਾਰ ਹੈ ਹਾਕਮ ਸਭ ਨੂੰ ਕਰਦਾ ਪਿਆਰ ਹੈ ਹਾਕਮ ਹਾਕਮਾਂ ਦਾ ਵੀ ਹਾਕਮ ਹੈ ਹਾਕਮ ਮਾਪਿਆਂ ਦੀ ਮੰਨਤ ਹੈ ਹਾਕਮ ਭੈਣ ਲਈ ਜੰਨਤ ਹੈ ਹਾਕਮ ਦੁਸ਼ਮਣ ਲਈ ਤਲਵਾਰ ਹੈ ਹਾਕਮ ਫਿਰ ਵੀ ਸਭ ਨੂੰ ਕਰਦਾ ਪਿਆਰ ਹੈ ਹਾਕਮ ਹੱਸਦਾ ਅਤੇ ਹਸਾਉਂਦਾ ਹਾਕਮ ਕਿਸੇ ਨੂੰ ਨਹੀਂ ਰਵਾਉਂਦਾ ਹਾਕਮ ਇਹ ਹੱਸਦਾ ਹੀ ਰਹਿੰਦਾ ਹੱਸਦਾ ਤੇ ਹਸਾਉਂਦਾ ਹਾਕਮ ਕਿਸੇ ਨੂੰ ਨਹੀਂ ਰਵਾਉਂਦਾ ਹਾਕਮ ਸਭ ਨੂੰ ਹੱਸ ਬੁਲਾਉਂਦਾ ਹਾਕਮ ਬੱਤ ਝੜ ਵਿੱਚ ਬਹਾਰ ਹੈ ਹਾਕਮ ਸਭ ਨੂੰ ਕਰਦਾ ਪਿਆਰ ਹੈ ਹਾਕਮ ਸਭ ਨੂੰ ਕਰਦਾ ਪਿਆਰ ਹੈ ਹਾਕਮ ਸਰਦਾਰਾਂ ਦਾ ਸਰਦਾਰ ਹੈ ਹਾਕਮ ਬਹੁਤ ਬਹੁਤ ਧੰਨਵਾਦ ਤੁਸੀਂ ਮੇਰੇ ਲਈ ਗਾਇਆ ਰਾਮ ਰਾਮ ਜਾਣੀਏ ਪੱਟੇ ਗਏ ਬਾਣੀਆਂ ਬਾਣੀਆਂ ਦੀ ਹੱਟ ਪੱਟੇ ਗਏ ਜੱਟ ਜੱਟਾਂ ਦੀ ਕਮਾਈ ਪੱਟੇ ਗਏ ਨਾਈ ਨਾਈਆਂ ਦੀ ਕੈਂਚੀ ਪੱਟੇ ਗਏ ਸੈਂਚੀ ਸੈਂਚੀਆਂ ਦੀ ਜਾਮਣ ਕਹਿੰਦਾ ਪੱਟੇ ਗਏ ਬਾਹਮਣ ਬਾਹਮਣਾਂ ਦੀ ਪਤਰੀ ਪੱਟੇ ਗਏ ਖੱਤਰੀ ਖੱਤਰੀ ਦੀ ਦੁਕਾਨ ਪੱਟੇ ਗਏ ਦੁਕਾਨਾਂ ਤੇ ਖਾਣਾ ਦੇ ਯਾਰੇ ਕਹਿੰਦਾ ਪੱਟੇ ਗਏ ਸਾਰੇ ਕੀ ਹੋ ਗਿਆ ਹਾਂ ਕਹਿੰਦਾ ਉੱਚੀ ਐਨੀਮੀ ਟਾਲੀ ਨਹੀਂ ਤੇਰੇ ਹੱਥ ਮਿਰਜੇ ਦੀ ਡੋਰ ਜਿੱਥੇ ਮਿਰ ਜਾ ਵੱਡੇ ਉਥੇ ਰੋਂਦੇ ਤੇ ਤਰਮੋਰ ਉਂਟਾਂ ਦੇ ਗਲਗਾਂਦੀਆਂ ਕਹਿੰਦਾ ਸ਼ੇਰਾਂ ਦੇ ਚੀਰ ਚੁੱਲ੍ਹੇ ਪੱਕਣ ਪੋਲੀ ਆ ਕਹਿੰਦਾ ਹਾਰੇ ਰੀ ਜੇ ਕੀਰੋ ਖਾਣੇ ਵਾਲੇ ਖਾ ਗਏ ਕਹਿੰਦਾ ਰਹਿ ਗਿਆ ਰਾਂਝਾ ਹੀਰ ਰਾਂਝੇ ਹੀਰ ਨੇ ਛੱਡੀਆਂ ਲਾਟਾ ਮਚ ਗਿਆ ਸਾਰਾ ਸਰੀਰ ਇੱਕ ਲੱਕੜੀ ਘੂਨੇ ਦੀ ਖਾਧੀ ਕਹਿੰਦਾ ਚੱਲ ਦਿਖਾਣਾ ਚੀਰ ਇੱਕ ਬਣਾ ਦੇ ਢੱਗ ਸ਼ਾਨ ਨਹੀਂ ਇੱਕ ਬੜਾ ਦੇ ਤੀਰੋ ਨੀਲੀ ਪਗੜੀ ਵਾਲਿਆ ਤੇਰਾ ਪਤਲਾ ਗਿਆ ਸਰੀਰ ਨਾ ਮਾਰ ਜਾਲਮਾ ਵੇ ਪੇਕੇ ਤਤੜੀ ਦੇ ਦੂਰ ਹਾਏ ਹੁਣ ਸੱਚ ਬੜੀਆਂ ਸਹੀ ਹੁਣ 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 ਅਸਲੀ ਰੰਗ ਆਇਆ ਦੱਸ ਦਈਏ ਅਸੀਂ ਇਸ ਪਿੰਡ ਦੇ ਵਿੱਚ ਬਸ ਛੱਡ ਜਾਂਦੇ ਦੋਨੇ ਜਣੇ ਇਕੱਠੇ ਕੋ ਕਾਲਜ ਜਾਂਦੇ ਹੁੰਦੇ ਜੀ ਇੱਕ ਸਾਡੇ ਮਿੱਤਰ ਹੋਰ ਆ ਹਰਕਮਲ ਹੁਣ ਬਾਹਰ ਬੈਠਾ ਉਹਨੂੰ ਫੋਨ ਕਰ ਰਹੇ ਸੀਗੇ ਉਹ ਫੋਨ ਉਹ ਚੱਕ ਨਹੀਂ ਰਿਹਾ ਸੁੱਤਾ ਪਿਆ ਹੋਣਾ ਤੇ ਬਈ ਤੂੰ ਦੱਸ ਕੋਈ ਔਰੇ ਦੀ ਜਿਹੜੀ ਤੈਨੂੰ ਯਾਦ ਹੋਣੀ ਅੱਜ ਦੀ ਬੱਸ ਦੇ ਉੱਤੇ ਆਪਾਂ ਇਕੱਠੇ ਜਾਂਦੇ ਰਹੇ ਆ ਤਿੰਨੇ ਜਾਣੇ ਇੱਕ ਦੀ ਬੱਸ ਯਾਦ ਦੱਸ ਜਿਹੜੀ ਦਾ ਦਰਸ਼ਕਾਂ ਦਾੱਕ ਆਪਣੀ ਜਿਹੜੀ ਯਾਦ ਹੋਣੀ ਤਿੰਨਾਂ ਸਿਨਾ ਉਹ ਦੱਸ ਬਈ ਜਿਹੜੀ ਤੈਨੂੰ ਯਾਦ ਹੋਣੀ બસ ਦੀਆਂ ਯਾਦਾਂ ਦਾ ਬਹੁਤ ਨੇ ਪਰ ਕੈਮਰੇ 'ਉਰੇ ਦੱਸਣ ਵਾਲੀਆਂ ਨਹੀਂ ਹੈਗੀਆਂ ਇੱਕ ਅੱਧੀ ਦੇਖ ਲੈ ਇੱਕ ਅੱਧੀ ਦੇਖ ਲੈ ਜੀ ਇਹ ਹੈ ਕਿ ਥੋੜੀ ਮਾਇਦਾ ਜੇ ਬਾਸ ਦੀ ਹੋਣਾ ਤਾਂ ਹੀ ਉਹ ਖਾਣੇ ਮੇਰੀ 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 ਯਾਦ ਵਿੱਚ ਕੋਈ ਨਹੀਂ ਹੈਗੀ ਤੁਸੀਂ ਅੱਧੀ ਤਾਂ ਹੀ ਹੋਣਾ ਨਹੀਂ ਵੀਰੇ ਕੋਈ ਨਹੀਂ ਬਸ ਸਾ ਆਪਣਾ ਵਧੀਆ ਠੀਕ ਆ ਪੜਨ ਜਾਂਦੇ ਸੀਗੇ ਪਾਸ ਤੇ ਉਹ ਚੱਲਦੇ ਜਿਨੇ ਜਰ ਪੜੇ ਆ ਵਧੀਆ ਨਜ਼ਾਰੇ ਲਿਆ ਪਿੰਡ 'ਚੋਂ ਬਸ ਚੜਦੇ ਸੀ ਜੀ ਬਾਕੀ ਆਪਣਾ ਦਾ ਸ਼ਹਿਰ ਅਮਦਗੜਾ ਪਰ ਇਹ ਸਾਡੇ ਯਾਰ ਦਾ ਪਿੰਡ ਆ ਹੁਣ ਉਹ ਬਾਹਰ ਆ ਸਾਨੂੰ ਆਉਣਾ ਪਿਆ ਤਾਂ ਕਰਕੇ ਭਾਈ ਉਹਦੀ ਹਾਜ਼ਰੀ ਲਵਾਉਣੀ ਪੈਂਦੀ ਆ ਹੁਣ ਤੂੰ ਕੱਲਾ ਤੇ ਸਾਨੂੰ ਬਾਕੀ ਇਹ ਸਾਨੂੰ ਪਿੰਡ ਬਗਾਨਾ ਦਾ ਕਦੇ ਲੱਗਿਆ ਹੀ ਨਹੀਂ ਸਾਡਾ ਆਪਣਾ ਹੀ ਪਿੰਡ ਆ ਇਹ ਕਦੇ ਸਾਡਾ ਅਸੀਂ ਇਹਦੇ ਬਿਨਾ ਅਧੂਰੇ ਆਂ ਪਿੰਡ ਰਹਿਣਾ ਐਸੀ ਪਿੰਡ ਪਹੀੜ ਜਿੱਥੇ ਗੱਲਾਂ ਬਾਤਾਂ ਹੋਈਆਂ ਬਜ਼ੁਰਗ ਬੜੇ ਰੌਣਕੀ ਸੀਗੇ ਹੁਣ ਬਾਧਿਆਂ ਅਗਲੇ ਪਿੰਡ ਵੱਲ ਮੈਨੂੰ ਤੇ ਮੇਰੀ ਟੀਮ ਨੂੰ ਦਿਓ ਇਜਾਜ਼ਤ ਕੈਮਰਾਮੈਨ ਇੰਦਰਜੀਤ ਦੇ ਨਾਲ ਹਾਕਮ ਸਿੰਘ ਅਮਦਗੜੀਆ ਪਿੰਡ ਪਹੀੜ